ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਧਰਮਪ੍ਰੀਤ ਜਵੰਦਾ ਤੇ ਬਹੁਤ ਡਿਮਾਂਡ ਸੀ ਸਵਿਫਟ ਦੀ। ਅੱਜ ਘਰੇ ਖੜੀ ਗੱਡੀ SWIFT VDI ਤੁਹਾਡੇ ਵਾਸਤੇ ਲੈ ਕੇ ਆਏ ਆ। ਮਾਡਲ ਵੀ ਦੱਸਾਂਗੇ, ਕਿੰਨੀ ਕੀਮਤ ਆ ਉਹ ਵੀ ਦੱਸਾਂਗੇ ਤੇ ਪਹਿਲਾਂ ਬਾਈ ਨਾਲ ਮਿਲਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੀਰ ਜੀ ਜਵੰਦਾ ਸਾਹਿਬ?
ਵਧੀਆ ਜੀ ਵਧੀਆ।
ਹੋਰ
ਤੇ ਆਹ ਜਿਹੜੀ ਆਪਾਂ SWIFT VDI ਇੱਕ ਤੋਹਫਾ ਹੀ ਆ, ਇਹ ਆਪਾਂ ਦਰਸ਼ਕਾਂ ਨੂੰ ਦੱਸ ਦਈਏ ਫਿਰ ਕਿੰਨਾ ਮਾਡਲ ਆ?
ਹਾਂਜੀ ਵੀਰ, ਬਿਲਕੁਲ ਤੋਹਫਾ ਜੀ। ਹਾਂਜੀ ਦੱਸੋ। 2015 ਮਾਡਲ ਆ ਬਾਈ ਜੀ ਇਹ, ਫਸਟ ਓਨਰ ਆ, ਕੈਸ਼ ਦੀ ਗੱਡੀ ਆ।
2015 ਫਸਟ ਕੈਸ਼ ਗੱਡੀ ਹੈ, ਠੀਕ ਆ।
ਹਾਂਜੀ, ਚਾਰੇ ਟਾਇਰ ਸੀਐਟ ਦੇ ਆ ਬਾਈ ਜੀ, ਨਵੇਂ ਵਰਗੇ ਟਾਇਰ ਆ, 80 ਪੈਸੇ ਟਾਇਰ ਹੋਣਾ, ਅਲਾਏ ਵੀਲ ਲੱਗੇ ਹੋਏ ਆ ਤੇ 90,000 ਗੱਡੀ ਚੱਲੀ ਹੋਈ ਆ।
ਚਾਰੇ ਟਾਇਰ ਸੀਐਟ ਦੇ ਲਾਏ ਵੀ ਲੱਗੇ ਹੋਏ ਆ। ਤੇ ਕੋਈ
ਵਿੱਚੋਂ ਵੀ ਸੀਟ ਕਵਰ ਵਗੈਰਾ ਸਾਰੇ ਨਵੇਂ ਵਰਗੇ ਆ ਤੇ ਪੂਰੀ ਸੋਹਣੀ ਗੱਡੀ ਆ ਬਾਈ, ਦਿਖਾ ਦੇ ਵਿੱਚੋਂ ਸਾਰੇ,
ਲਓ ਜੀ, ਤੁਹਾਨੂੰ ਵਿੱਚੋਂ ਵੀ ਦਿਖਾਉਣੇ ਆ। ਲੈ ਸੀਟ ਕਵਰ ਵਿੱਚ ਸਾਰੇ, ਤੇ ਬਾਕੀ ਕਿੰਨੀ ਚੱਲੀ ਹੋਈ ਆ ਤੁਹਾਨੂੰ ਉਹ ਵੀ ਦਿਖਾਉਣੇ ਆ।
ਸਾਰੇ ਫੀਚਰ ਚੱਲਦੇ ਆ ਬਾਈ ਜੀ, ਮਿਊਜ਼ਿਕ ਸਿਸਟਮ ਵਗੈਰਾ।
ਲਓ ਜੀ, ਸਿਰਫ 99,674 ਤੇ ਬਾਈ ਨੇ ਤਾਂ 90,000 ਹੀ ਦੱਸਿਆ ਹੈਗਾ ਤੇ 99,674 ਆ ਜਿਹੜੀ ਗੱਡੀ ਚੱਲੀ ਹੋਈ ਆ।
ਹਾਂਜੀ, ਉੱਥੇ ਹੀ ਬੰਨੇ ਸੀ। ਹਾਂਜੀ
ਤੇ ਬਾਕੀ ਐ ਸਾਰੀ ਕਿਸੇ ਪਾਸਿਓਂ ਟੱਚਿੰਗ ਵਗੈਰਾ ਕਿਸੇ ਪਾਸਿਓਂ ਨਹੀਂ ਹੈਗੀ, ਸਾਰੀ ਓਰੀਜਨਲ ਗੱਡੀ ਆ। ਤੇ SWIFT VDI ਤੇ
ਬਿਲਕੁਲ, ਟਾਇਰ ਟੂਰ ਵੀ ਸਾਰੇ ਨਵੇਂ ਵਰਗੇ ਆ ਬਾਈ ਜੀ।
ਟਾਇਰ ਟੂਰ ਵੀ ਸਾਰੇ ਨਵੇਂ ਵਰਗੇ, ਸ਼ੀਸ਼ੇ ਨਾਲ ਦੇ।
ਹਾਂ, ਸਾਰੇ ਸ਼ੀਸ਼ੇ ਨਾਲ ਦੇ ਆ, ਸ਼ੀਸ਼ੇ ਨਾਲ ਦੇ A to Z ਸ਼ੀਸ਼ੇ ਸਾਰੇ ਨਾਲ ਦੇ ਆ।
ਇੱਕ ਵਾਰ ਇੱਥੇ ਆਪਾਂ ਦਿਖਾ ਦਿੰਦੇ ਆ। ਲਓ ਜੀ, ਆਹ ਮਾੜਾ ਜਿਹਾ ਦੇਖ ਲਓ, 34 37 ਤੇ ਸਾਰੇ ਪਾਸੇ ਜਾਣੀ ਕਿ ਸੇਮ ਇਹੀ ਲਿਖਿਆ ਹੋਇਆ ਹੈਗਾ।
ਹਾਂਜੀ, ਬੈਕ ਵਾਲੇ ਵੀ, ਸਾਈਡਾਂ ਵਾਲੇ ਵੀ, ਹਾਂਜੀ ਸਾਰੇ ਸ਼ੀਸ਼ੇ ਸੂਸ਼ੇ ਸਾਰੇ ਨਾਲ ਦੇ। ਹਾਂਜੀ ਬਿਲਕੁਲ,
ਸ਼ੀਸ਼ੇ ਜਿੰਨੇ ਵੀ ਹੈਗੇ ਨੇ, ਫਰੰਟ ਸ਼ੀਸ਼ਾ ਵੀ ਜਿਹੜਾ ਨਾਲ ਦਾ ਆ।
ਸਾਰੇ ਨਾਲ ਦੇ ਹੀ ਆ ਬਾਈ ਜੀ।
2015 ਮਾਡਲ ਆ। ਬਾਕੀ ਮਾੜਾ ਬੋਨਟ ਚੱਕੋ ਵੀਰੇ।
ਹਾਂਜੀ ਬਾਈ ਜੀ, ਬੋਨਟ ਚੱਕ ਕੇ ਦਿਖਾਉਂਦੇ ਆ, ਵਿੱਚੋਂ ਇੰਜਣ ਵਗੈਰਾ ਦਾ ਵੀ ਮੂਹਰੋਂ ਨਵੇਂ ਵਰਗੀ ਪਈ ਆ।
ਲਓ ਜੀ ਸੱਜਣੋ, ਤੇ ਇਹ ਸਾਰਾ ਤੁਸੀਂ ਦੇਖ ਸਕਦੇ ਹੋ ਆ ਉੱਪਰੋਂ ਜਿਹੜਾ ਲੱਗਿਆ ਹੁੰਦਾ ਇਹ ਵੀ ਜਮਾ ਸਾਫ਼ ਪਿਆ ਹੈਗਾ। ਤੇ ਬਾਕੀ ਬਾਈ ਬੈਟਰੀ
ਬੈਟਰੀ ਵੀ ਨਵੀਂ ਵਰਗੀ ਆ ਬਾਈ, ਆਪਾਂ ਹੁਣ ਸਟਾਰਟ ਕਰੀਏ, ਦੇਖ ਲਓ ਆ ਕੇ, ਕੋਈ ਚੱਕਰ ਨਹੀਂ ਹੈਗਾ।
ਜਮਾ, ਹਾਂ ਅੱਧੀ ਸੈਲਫ ਤੇ ਸਟਾਰਟ ਆ ਕਹਿੰਦੇ,
ਕੰਪਨੀ ਦੀ ਬੈਟਰੀ ਆ, ਸੈਲਫ ਸਟਾਰਟ ਆ, ਇੰਜਣ ਵਗੈਰਾ ਸਾਰਾ ਕੁਝ ਓਕੇ ਆ ਬਾਈ ਜੀ, ਕੋਈ ਲਾਂਭੇ ਵਾਲੀ ਗੱਲ ਨਹੀਂ ਹੈਗੀ ਬਾਈ ਜੀ, ਜਿਹੜਾ ਰੱਖ ਲੂਗਾ ਯਾਦ ਕਰੂਗਾ ਬਾਈ ਆਪਾਂ ਨੂੰ।
ਅੱਧੀ ਸੈਲਫ ਤੇ ਸਟਾਰਟ ਹੈ। ਠੀਕ, ਟਾਇਰ ਵੀ ਜਮਾ ਨਾਲ ਦੇ ਤੇ
ਮੈਂ ਕਹਿੰਦਾ ਟਾਇਰ ਵੀ ਫੁੱਲ ਵਧੀਆ ਪਿਆ ਹਜੇ, ਕੋਈ ਰੁਪਈਆ ਲਾਉਣ ਦੀ ਨਹੀਂ ਲੋੜ ਹੈਗੀ।
ਸਟਿੱਪਣੀ ਵਗੈਰਾ।
ਹਾਂ, ਸਟਿੱਪਣੀ ਵਗੈਰਾ ਵਿੱਚ ਤੁਹਾਨੂੰ ਡਿੱਗੀ ਖੋਲ ਕੇ ਦਿਖਾ ਦਿੰਦਾ, ਪਿੱਛੇ ਸਾਰਾ ਸਮਾਨ ਵਗੈਰਾ ਵਿੱਚ ਪਿਆ ਦੇਖੋ
ਹਾਂ ਲਓ ਜੀ, ਡਿੱਗੀ ਵੀ ਐਨ ਕਹਿੰਦੇ ਵਿੱਚੋਂ ਪੂਰੀ ਵਧੀਆ ਸਾਫ਼ ਪਈ ਆ। ਲਓ ਜੀ, ਤੁਹਾਨੂੰ ਸਟਿੱਪਣੀ ਵੀ ਦਿਖਾਉਣਾ। ਲਓ ਸਟਿੱਪਣੀ ਵੀ ਆਹ ਕਹਿੰਦੇ ਵੀ ਖੋ ਦਿੰਦੇ ਆ ਸਾਰੇ ਜਾਣੇ, ਇਹ ਨਾਲ ਹੀ ਪਿਆ ਹੈਗਾ।
ਬਈ, ਸਾਰਾ ਕੁਝ ਸਾਂਭਿਆ ਪਿਆ, ਵਿੱਚ ਹੀ ਪਿਆ ਜਿਵੇਂ ਹੈਗਾ।
ਤੇ ਬਾਈ ਇਹਦੀ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ
ਡਿਮਾਂਡ ਦੀ ਗੱਲ ਕਰੀਏ ਉਹਦਾ 5 ਲੱਖ ਕਹਿੰਦੇ ਦੀ, 4,80,000 ਦੀ ਬਾਈ ਜੀ ਕਹਿੰਦੇ ਆਪਾਂ ਵੀ ਦੇ ਦਾਂਗੇ।
4,80,000 ਦੀ,
ਹਾਂਜੀ, ਲਾਏ ਲੂਏ ਪਏ ਹੋਇਆ, ਜਾਣੀ ਕਿ ਕੋਈ ਪੈਸਾ ਲਾਉਣ ਦੀ ਲੋੜ ਨਹੀਂ ਬਾਈ ਜੀ, ਜਿਹੜਾ ਵੀ ਲੈ ਜਾਊਗਾ ਯਾਦ ਕਰੂਗਾ ਆਪਾਂ ਨੂੰ।
ਠੀਕ ਆ। ਤੇ ਘਰੇ ਰੱਖਣ ਵਾਲੀ ਆ ਇਹ, ਡੀਜ਼ਲ ਆ ਨਾ?
ਰੱਖਣ ਵਾਲੀ ਗੱਡੀ ਆ ਘਰੇ।
ਡੀਜ਼ਲ VDI diesel ਗੱਡੀ ਆ।
ਹਾਂ, ਡੀਜ਼ਲ ਗੱਡੀ ਆ, VDI।
ਤੇ ਬਾਕੀ ਬਾਈ ਜਿਹੜਾ ਤੁਹਾਡਾ ਮੋਬਾਈਲ ਨੰਬਰ ਆ ਉਹ ਬੋਲ ਦਿਓ ਇੱਕ ਵਾਰੀ।
ਹਾਂ, 9921900022।
ਤੇ ਬਾਕੀ ਸੱਜਣੋ ਜਿਨ੍ਹਾਂ ਨੇ ਵੀ ਲੈਣੀ ਹੈ SWIFT VDI diesel 2015 ਮਾਡਲ ਆ, ਤਾਂ ਕਰ ਲਿਓ ਬਾਈ ਨਾਲ ਕੰਟੈਕਟ।
ਸੰਦਰੌਲੀ ਪਿੰਡ ਪੈਂਦਾ ਬਾਈ ਜੀ ਇਹ, ਭਾਦਸੋਂ ਤੋਂ ਪਟਿਆਲਾ ਰੋਡ ਤੇ, ਨਾਭੇ ਤੋਂ 20 ਕਿਲੋਮੀਟਰ ਆ, ਪਟਿਆਲੇ ਤੋਂ 25 ਕਾ, ਖੰਨੇ ਤੋਂ ਵੀ 25 ਕਾ, ਸਰਹੰਦ ਤੋਂ 20 ਕਾ, ਵਿਚਕਾਰ ਜੇ ਪੈ ਜਾਂਦਾ ਬਾਈ ਜੀ।
ਠੀਕ ਆ, ਬਾਕੀ ਬਾਈ ਵਿਚਕਾਰ ਜੇ ਪੈ ਜਾਂਦਾ ਤਿੰਨ ਚਾਰ ਸ਼ਹਿਰਾਂ ਦੇ ਵਿੱਚ, ਤੇ ਬਾਈ ਨਾਲ ਕਰ ਲਿਓ ਕੰਟੈਕਟ ਜਿਨ੍ਹਾਂ ਨੇ ਲੈਣੀ ਹੈ SWIFT VDI।
ਹਾਂਜੀ ਬਾਈ, ਬਿਲਕੁਲ,
ਤੇ ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ। ਧੰਨਵਾਦ, ਮਿਹਰਬਾਨੀ।
ਮਿਹਰਬਾਨੀ।